ਹਾਂਜੀ, ਕਰਦੇ ਨਵੇਂ blog ਦੀ ਸ਼ੁਰੂਆਤ। ਅੱਜ ਲਾਉਣੇ ਆਪਾਂ ਗਮਾਰੇ ਦੇ ਵਿੱਚ ਸੀਲਰ। ਗਮਾਰਾ ਸੀਲਦੇ ਤੁਸੀਂ ਦੇਖ ਸਕਦੇ ਹੋ ਕਿ ਦੋ ਤਿੰਨ ਚਾਰ ਗੇੜੇ ਆਪਾਂ ਲਾਤੇ ਸੀ ਤੇ ਬਹੁਤ ਹੀ ਜ਼ਿਆਦੇ ਕੱਖ ਹੋਇਆ ਪਿਆ ਤਾਂਦਲਾ ਇੱਟ ਸਿੱਟ। ਉਹ ਦੇਖ ਸਕਦੇ ਹੋ ਕਿਵੇਂ ਅੱਜ ਸਾਰੇ ਚ ਇਹਦੇ ਚ ਲਾ ਦਿਆਂਗੇ। ਮੀਂਹ ਪਿਆ ਨਹੀਂ, ਨਹੀਂ ਤਾਂ ਦਵਾਈ ਛਿੜਕਣੀ ਸੀ। ਚੱਲ ਐਂ ਵੀ ਸਹੀ ਆ, ਕੱਖ ਉਹ ਸਾਰਾ ਮਰ ਜੂਗਾ।
ਆ ਆਪਣੇ ਸਾਹਮਣੇ ਟਟੀਰੀ ਬੈਠੀ ਹੈ। ਟਟੀਰੀ ਆਪਦੇ ਬੱਚਿਆਂ ਲਈ ਬੈਠੀ ਹੈ ਕਿਉਂਕਿ ਇਹਦੇ ਆਂਡੇ ਆ। ਇਹਨੂੰ ਐ ਮੇਰੇ ਆਂਡਿਆਂ ਦੇ ਉੱਤੋਂ ਦੀ ਨੀ ਟਰੈਕਟਰ ਲੰਘ ਜੇ, ਪਰ ਆਪਾਂ ਆਂਡਿਆਂ ਦੇ ਉੱਤੋਂ ਦੀ ਨਹੀਂ ਟਰੈਕਟਰ ਲੰਘਾਉਂਦੇ, ਇਹਨੂੰ ਬਚਾ ਕੇ। ਉਹ ਦੇਖ ਸਕਦੇ ਹੋ ਤੁਸੀਂ, ਆਪਾਂ ਉੱਥੋਂ ਸੀਲਰ ਚੱਕ ਲਏ ਤੇ ਉਹਦੇ ਆਂਡੇ ਬਚ ਗਏ। ਤੇ ਉਹ ਤੋਂ ਬਾਅਦ ਹੁਣ ਟਟੀਰੀ ਇੱਥੇ ਆਊਗੀ, ਇੱਥੇ ਹੀ ਫਿਰਦੀ ਹੈ ਨੇੜੇ ਗੇੜੇ ਖਾਂਦੀ। ਉਹ ਪਏ ਇਹਦੇ ਆਂਡੇ, ਆਂਡਿਆਂ ਤੋਂ ਆਪਾਂ ਸੀਲਰ ਚੱਕ ਲਏ ਸੀ ਤੇ ਟਟੀਰੀ ਉਹ ਆਉਂਦੀ ਹੈ ਹੁਣ ਇਹਨਾਂ ਦੇ ਕੋਲੇ ਆਊਗੀ, ਦੇਖੂਗੀ ਵੀ ਆਂਡੇ ਤਾਂ ਨਹੀਂ ਕਿਤੇ ਟੁੱਟ ਗਏ।
ਦੇਖ ਸਕਦੇ ਹੋ ਕੱਲ੍ਹ ਜਿਹੜਾ ਆਪਾਂ ਪਾਣੀ ਲਾਇਆ ਸੀ, narma ਬਹੁਤ ਹੀ ਵਧੀਆ ਸੋਹਣਾ ਲੱਗੀ ਜਾਂਦਾ। ਕੱਲ੍ਹ ਸਾਰੇ ਪਾਣੀ ਲਾਤਾ ਸੀ ਆਪਾਂ, ਇੱਕ ਕਿਆਰਾ ਰਹਿ ਗਿਆ ਸੀ। ਤੇ ਮੌਸਮ ਵੀ ਬਹੁਤ ਹੀ ਵਧੀਆ ਹੋਇਆ ਪਿਆ, ਬੱਦਲਵਾਈ ਵਾਲਾ, ਕਿੰਨਾ ਸੋਹਣਾ ਲੱਗੀ ਜਾਂਦਾ। ਤੇ ਰੇਹ ਰੂ ਪਾਤੀ ਸੀ ਆਪਾਂ ਤੇ ਪਾਣੀ ਲਾਤਾ ਤੇ ਵਧੀਆ ਬਣ ਗਿਆ। ਤੇ ਹੁਣ ਮੀਂਹ ਮੂੰਹ ਪੈ ਜਾਊਗਾ। ਆਪਣੀਆਂ ਬੱਲਾਂ ਆ ਗਈਆਂ, ਤੋਰੀਆਂ, ਕੱਦੂ ਕਿਵੇਂ ਚੜੀਆਂ ਪਈਆਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ ਬੇਰੀ ਵਾਲਾ ਜਿਹੜਾ 2 ਕਿੱਲੇ ਆ ਸਰੋਂ ਵਾਲਾ, ਇਹਦੇ ਵਿੱਚ ਆਪਾਂ ਦੋ ਵਾਰੀ ਕੱਖ ਮਾਰਤੇ, narma ਬਹੁਤ ਵਧੀਆ ਖੜਾ। ਸੋਨੂੰ ਦਿਖਾਉਣੇ ਆ ਕੋਲੇ ਲੈ ਜਾ ਕੇ। ਕੱਦ ਵੀ ਬਹੁਤ ਕਰ ਗਿਆ ਤੇ ਫੁੱਲ ਵੀ ਲੱਗੇ ਪਈ ਹੈ ਬੂਕੀ। ਆਹ ਦੇਖੋ, ਦਿਖੀ ਜਾਂਦਾ ਕਿੱਡਾ ਕਿੱਡਾ narma ਹੋਇਆ ਪਿਆ। ਸੀਲਰ ਸੁਲਰ ਇਹ ਚ ਲਾ ਰੱਖਿਆ, narma ਸੀਲ ਰੱਖਿਆ। ਆ ਤਾਂ ਲੱਕ ਲੱਕ ਜਿੱਡਾ ਹੋਇਆ ਪਿਆ, ਬੂਕੀ ਵਧੀਆ ਚੱਕ ਰੱਖੀ ਹੈ। ਦੇਖੋ ਕਿਰਾ ਨਰਮੇ ਦੀ ਕੰਡੀਸ਼ਨ। ਆ ਸਰੋਂ ਵਾਲਾ ਵਾਹਣ ਆ, ਫਿਰ ਸਰੋਂ ਵਾਲੇ ਵਾਹਣ 'ਚ ਤਾਂ ਫਿਰ ਐਂ ਹੀ ਹੁੰਦਾ। ਇੱਕ ਮੀਂਹ ਹੋਰ ਪੈ ਗਿਆ ਤਾਂ ਫਿਰ ਹੋਰ ਵੱਧ ਜੂਗਾ। ਪਾਣੀ ਇੱਕ ਹੀ ਲਾਇਆ ਇਹਨੂੰ ਆਪਾਂ ਬਸ।
ਆਹ narma ਵੀ ਆਪਣੇ ਸਰੋਂ ਵਾਲਾ, ਪਰ ਆਹ ਲੇਟ ਬੀਜਿਆ ਥੋੜਾ ਜਿਹਾ, ਤਾਂ ਕਰਕੇ ਊਂ ਤਾਂ ਠੀਕ ਆ ਵੀ। ਤੇ ਆਹ ਤੁਸੀਂ ਦੇਖ ਸਕਦੇ ਹੋ narma ਕਿੱਡਾ ਕਿੱਡਾ, ਮੇਰੇ ਲੱਕ ਲੱਕ ਤੱਕ ਆ ਗਿਆ ਹੁੰਦਾ। ਬਹੁਤ ਹੀ ਵੱਡਾ ਹੋਇਆ ਪਿਆ, ਟਿੰਡੇ ਟੁੰਡੇ ਬਣਾਈ ਬੈਠਾ। ਇਹ ਉਹ ਦਿਖੀ ਜਾਂਦਾ ਤੁਹਾਨੂੰ ਟਿੰਡਾ। ਇਹਦੇ 'ਚ ਆਪਾਂ ਦੇਖਣਾ ਸੀ ਕੱਖ ਮਾਰਨੇ ਆ ਕੱਲ ਨੂੰ, ਕੱਖਾਂ ਦਾ ਦੇਖਣਾ ਸੀ ਹਿਸਾਬ ਕਿਤਾਬ ਕਿੰਨੇ ਕੁ ਕਿੰਨੇ ਕੁ ਨਹੀਂ। ਬਾਕੀ ਇੰਨੇ ਕੱਖ ਹੈ ਨਹੀਂ ਇਹਦੇ 'ਚ, ਉਧਰ ਹੀ ਮਾਰਾਂਗੇ ਆਪਾਂ ਕੱਖ ਤਾਂ, ਜੇ ਮਾਰੇ ਤਾਂ। ਆ ਤਾਂ ਠੀਕ ਹੈ, ਹਜੇ ਸਰ ਜੂਗਾ, ਗੇੜਾ ਦੇਣਾ ਦੇ ਦਿਆਂਗੇ ਆਪਾਂ। ਆਹ ਦੇਖੋ ਗਮਾਰਾ ਕਿੱਡਾ ਕਿੱਡਾ ਹੋਇਆ ਪਿਆ। ਇਹਨਾਂ ਨੇ ਆਪਣੇ ਗਮਾਰਾ ਆਪਣੇ ਨਾਲ ਨੂੰ ਬੀਜਿਆ ਸੀ, ਬਹੁਤ ਹੀ ਪਹਿਲਾਂ ਦਾ ਬੀਜਿਆ ਤਾਂ ਫਲੀਆਂ ਤੇ ਆ ਗਿਆ ਹੋਇਆ ਪਿਆ। ਇੱਥੇ ਜਿਹੜਾ ਪੱਕਾ ਖਾਲ ਆ, ਪੱਕੇ ਖਾਲ ਦੇ ਨਾਲ ਆਪਣੇ ਪਾਣੀ ਰਿਸਦਾ, ਪਤਾ ਨਹੀਂ ਕੀ ਚੱਕਰ ਆ, ਤੇ ਤਾਂ ਕਰਕੇ ਕੱਖ ਇਹਦੇ ਵਿੱਚ ਕਿੱਡਾ ਕਿੱਡਾ ਹੋਇਆ ਪਿਆ, ਕੱਖ ਹੀ ਨਹੀਂ ਵੱਜਦਾ ਕਿਉਂਕਿ ਪਾਣੀ ਦੀ ਵਾਰੀ ਤਿੰਨ ਦਿਨ ਖਾਲ ਚੱਲਦਾ। ਫਿਰ ਪਾਣੀ ਤੁਸੀਂ ਦੇਖ ਸਕਦੇ ਆ ਕਿਆਰਿਆਂ 'ਚ ਆਇਆ ਪਿਆ, ਇੱਧਰ ਪਾਣੀ ਚੱਲੀ ਜਾਂਦਾ ਤੇ ਕੱਖ ਬਹੁਤ ਹੀ ਜ਼ਿਆਦਾ ਹੋਇਆ ਪਿਆ। ਪਿਛਲੇ ਗੇੜੇ ਵੀ ਰਹਿ ਗਿਆ ਸੀ ਆਹ, ਤੇ ਹਜੇ ਵੀ ਰਹਿ ਗਿਆ। ਤੇ ਹੁਣ ਤਾਂ ਅਗਲੇ ਗੇੜੇ ਵੱਜੂਗਾ ਕਿਉਂਕਿ ਪਾਣੀ ਖੜਾ ਆਇਆ। ਤਾਂ ਇੱਧਰ ਮੈਂ ਕੱਖ ਮਾਰਨੀ ਸੀ ਆ, ਇੱਕ ਥੋੜਾ ਜਿਹਾ ਮਾਰ ਦਿੰਦੇ, ਬਾਹਲਾ ਹੋਇਆ ਪਿਆ। ਬਾਕੀ ਪਾਣੀ ਚੱਲੀ ਜਾਂਦਾ, ਹੁਣ ਨਹੀਂ ਵੱਜਦਾ, ਫਿਰ ਆਪਾਂ ਉੱਧਰ ਹੀ ਮਾਰ ਕੇ ਆਉਣੇ ਆ। ਆਪਾਂ ਇੱਕ ਟਿੰਡਾ ਭੰਨ ਕੇ ਦੇਖਿਆ ਸੀ, ਦੇਖਦੇ ਸੀ ਵੀ ਸੁੰਡੀ ਦਾ ਪ੍ਰਕੋਪ ਹੈਗਾ ਕਿ ਹੈ ਨਹੀਂ। ਹਜੇ ਤੱਕ ਤਾਂ ਕੋਈ ਨਹੀਂ। ਬਾਕੀ ਜਿਹੜਾ ਥੱਲੇ ਆ ਜਮਾਂ ਲੱਗਿਆ ਟਿੰਡੇ, ਉਹਦੇ ਚੋਂ ਭੰਨ ਕੇ ਦੇਖਿਆ, ਹਜੇ ਤੱਕ ਤਾਂ ਬਹੁਤ ਹੀ ਵਧੀਆ ਪਿਆ। ਕੋਈ ਸੁੰਡੀ ਦਾ ਕੋਈ ਹਜੇ ਤੱਕ ਤਾਂ ਕੋਈ ਪ੍ਰਕੋਪ ਹੈ ਨਹੀਂ ਸੁੰਡੀ ਵਾਲਾ, ਤਾਂ ਡਰਨ ਵਾਲਾ ਚੱਕਰ ਹੈ ਨਹੀਂ। ਵਧੀਆ ਲਾ ਦੇ ਰੱਬ ਐਤਕੀ narma ਤਾਂ ਵਧੀਆ ਹੋ ਜੇ ਸਿਸਟਮ। ਕਿਆਰੇ 'ਚ ਤਾਂ ਪਾਣੀ ਬਹੁਤ ਹੀ ਖੜਾ, ਤਾਂ ਛੱਪੜ ਬਣਿਆ ਖੜਾ। ਪਤਾ ਨਹੀਂ ਪਾਈਪਲਾਈਨ ਲੀਕ ਹੈ ਜਾਂ ਫਿਰ ਖਾਲ 'ਚ ਸਿਮਦਾ। ਖਾਲ ਵਾਲਾ ਸਿਸਟਮ ਤਾਂ ਲੱਗਿਆ ਨਹੀਂ ਮੈਨੂੰ ਕਿਤੇ, ਇੰਨਾ ਪਾਣੀ ਤਾਂ ਇਕੱਠਾ ਹੋ ਹੀ ਨਹੀਂ ਸਕਦਾ। ਇੱਧਰੋਂ ਦੇਖ ਸਕਦੇ ਹੋ ਤੁਸੀਂ ਨਰਮੇ ਦੀ ਕੰਡੀਸ਼ਨ, ਕਿੱਡਾ ਵੱਡਾ ਹੋਇਆ ਪਿਆ narma.
ਆਹ ਆਪਣਾ ਗਵਾਰਾ ਆ ਗਿਆ, ਗਵਾਰੇ 'ਚ ਆਪਾਂ ਸੀਲਰ ਲਾ ਰੱਖਿਆ ਤੇ ਵਧੀਆ ਬਣਿਆ ਪਿਆ ਗਵਾਰਾ ਵੀ। ਮੀਂਹ ਮੂੰਹ ਪੈ ਜੇ ਹੁਣ ਤਾਂ ਨਜ਼ਾਰਾ ਹੀ ਆ ਜਾਊਗਾ ਜਮਾਂ।
ਹਾਂਜੀ, ਅੱਜ ਸਵੇਰੇ ਹੀ ਬੱਦਲ ਤੇ ਮੀਂਹ ਬਹੁਤ ਹੀ ਜ਼ੋਰ ਦਾ ਆਉਣ ਲੱਗ ਗਿਆ। ਦੇਖ ਸਕਦੇ ਹੋ ਤੁਸੀਂ, ਆਪਾਂ ਕੋਠੇ ਤੇ ਬਣਾਈ ਸੀ ਵੀਡੀਓ। ਮੌਸਮ ਕਿਵੇਂ ਹੋਇਆ ਪਿਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ, ਜ਼ਿਆਦਾ ਤਾਂ ਹੈ ਨਹੀਂ, ਭੂਰ ਜਿਹੀ ਹੈ ਵੈਸੇ ਤਾਂ। ਉਹ ਗਵਾਰਾ ਆਪਾਂ ਕੱਲ੍ਹ ਸਾਰੇ ਸੀਲਰ ਸੀਲਤਾ ਸੀ, ਇੱਧਰ ਵੀ ਸੀਲਤਾ ਤੇ ਆਪਣੇ ਇੱਧਰ ਦੇਖ ਸਕਦੇ ਹੋ ਤੁਸੀਂ, ਫਸਲਵਾੜੀ ਬਹੁਤ ਹੀ ਵਧੀਆ ਖੜ੍ਹੀ ਹੈ। ਸਾਰੇ ਝੋਨਾ, ਗਵਾਰਾ, narma, ਉਹ ਝੋਨਾ ਲਾ ਰੱਖਿਆ ਆਪਾਂ, ਗਵਾਰਾ ਤੇ ਨਰਮੇ ਲਾ ਰੱਖਿਆ ਕੇਰਾਂ। ਤੇ ਉੱਧਰ ਵੀ ਝੋਨਾ ਲੱਗਿਆ ਪਿਆ, ਤੁਸੀਂ ਦੇਖ ਸਕਦੇ ਹੋ। ਆਪਣੇ ਸਾਰੇ ਝੋਨਾ ਲੱਗਦਾ, ਬਸ ਆਪਾਂ narma ਤੇ ਗਵਾਰਾ ਲਾਉਣੇ ਆ ਆਸੇ ਪਾਸੇ ਆਪਣੇ। ਇੱਥੇ ਵੀ ਝੋਨਾ ਲਾ ਰੱਖਿਆ ਇਹਨਾਂ ਨੇ। ਤੇ ਬਾਕੀ ਮੀਂਹ ਇੰਨਾ ਹੈ ਨਹੀਂ, ਠੀਕ ਜੇ ਆ, ਜ਼ਿਆਦਾ ਝੜੀ ਵਾਲਾ ਹੈ ਨਹੀਂ ਸੀ, ਥੋੜ੍ਹਾ ਮੋਟਾ 9-10 ਵਜੇ ਤੱਕ ਹਟ ਗਿਆ ਸੀ। ਬੱਦਲਵਾਈ ਹਜੇ ਬਣੀ ਪਈ ਹੈ, ਮੀਂਹ ਦਾ ਹਜੇ ਕੋਈ ਪਤਾ ਨਹੀਂ ਕਦੋਂ ਆ ਜੇ। ਬਾਕੀ ਮਿਲਦੇ ਆ ਅਗਲੇ blog ਦੇ ਵਿੱਚ।